ਤਾਂ ਅੱਜ ਕ੍ਰਿਕਟ ਪ੍ਰੇਮੀਆਂ ਦੀਆਂ ਦਿਲ ਦੀਆਂ ਧੜਕਣਾਂ ਬਹੁਤ ਤੇਜ਼ ਧੜਕ ਰਹੀਆਂ ਨੇ, ਕਿਉਂਕਿ ਅੱਜ IPL ਦਾ ਫਾਈਨਲ ਮੁਕਾਬਲਾ RCB ਅਤੇ ਪੰਜਾਬ ਕਿੰਗਸ ਦੇ ਟੀਮਾਂ ਦਰਮਿਆਨ ਜਿਹੜਾ Ahmedabad ਵਿਖੇ ਸ਼ਾਮ ਨੂੰ ਖੇਡਿਆ ਜਾਣਾ ਹੈ। ਜਿੱਥੇ ਕਿ ਸਾਰਾ ਦੇਸ਼ ਜਿਹੜਾ ਕਿ ਉਹ ਇੱਥੇ ਇਸ ਮੁਕਾਬਲੇ ਤੇ ਨਜ਼ਰਾਂ ਬਣਾਈ ਬੈਠਾ ਹੈ, ਉੱਥੇ ਮੇਰੇ ਨਾਲ ਪਤੰਗ ਸਾਜ ਨੇ ਜਗਮੋਹਨ ਕਨੌਜੀਆ, ਜਿਨ੍ਹਾਂ ਨੇ ਬਹੁਤ ਦਿਲਕਸ਼ ਪਤੰਗਾਂ ਤਿਆਰ ਕੀਤੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆਪਣੀਆਂ ਬੈਸਟ ਵਿਸ਼ਿਜ਼ ਦਿੱਤੀਆਂ ਨੇ ਪੰਜਾਬ ਦੀ ਟੀਮ ਨੂੰ ਪਤੰਗਾਂ ਦੇ ਜ਼ਰੀਏ, ਔਰ ਨਾਲ ਨਾਲ ਇੱਕ ਹੋਰ ਪਤੰਗ ਤਿਆਰ ਕੀਤੀ ਹੈ RCB ਦੀ ਟੀਮ। ਔਰ IPL 2025 ਦਾ ਫਾਈਨਲ ਮੁਕਾਬਲਾ ਜਿਹੜਾ ਕਿ ਜਿੱਥੇ ਕਿ ਅੱਜ ਸਾਰੇ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ, ਤੇ ਜਦੋਂ ਵੀ ਕੋਈ ਵੱਡਾ ਮੁਕਾਬਲਾ ਹੁੰਦਾ ਤਾਂ ਪਤੰਗ ਸਾਜ ਜਗਮੋਹਨ ਕਨੌਜੀਆ ਆਪਣੇ ਪਤੰਗਾਂ ਦੇ ਜ਼ਰੀਏ ਜਿਹੜਾ ਕਿ ਟੀਮਾਂ ਨੂੰ ਉਤਸ਼ਾਹਿਤ ਕਰਦੇ ਨੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ।
ਸਾਰੇ ਦਰਸ਼ਕਾਂ ਨੂੰ ਮੇਰਾ ਨਮਸਕਾਰ। ਮੇਰਾ ਨਾਮ ਜਗਮੋਹਨ ਕਨੌਜੀਆ ਜੀ।
ਕਨੌਜੀਆ ਸਾਹਿਬ, ਕੀ ਕਹਿਣਾ, ਤੁਸੀਂ ਹਰ ਵਾਰ ਜਦੋਂ ਵੀ ਕੋਈ ਵੱਡਾ ਇਵੈਂਟ ਹੁੰਦਾ ਤਾਂ ਬਹੁਤ ਦਿਲਕਸ਼ ਪਤੰਗਾਂ ਤਿਆਰ ਕਰਦੇ ਹੋ, ਤੇ ਅੱਜ ਵੀ ਦਿਲਕਸ਼ ਪਤੰਗਾਂ ਤਿਆਰ ਕੀਤੀਆਂ, ਤੇ ਕੀ ਕਹਿਣਾ ਇਸ ਬਾਰੇ?
ਮੈਂ ਜੀ ਪਤੰਗ ਪ੍ਰੇਮੀ ਦੇ ਨਾਲ ਨਾਲ ਇੱਕ ਕ੍ਰਿਕਟ ਪ੍ਰੇਮੀ ਵੀ ਹਾਂ। ਸਾਡੇ ਭਾਰਤ ਵਿੱਚ ਜਾਂ ਕਿਸੇ ਵੀ ਸਾਡੀ ਭਾਰਤ ਦੀ ਜਿਹੜੀ ਟੀਮ ਹੈਗੀ ਕਿਸੇ ਦੇਸ਼ ਵਿੱਚ ਖੇਡਣ ਜਾਂਦੀ ਹੈ, ਜਦੋਂ ਕੋਈ ਫਾਈਨਲ ਮੁਕਾਬਲਾ ਹੁੰਦਾ, ਉਹਦੇ ਵਿੱਚ ਮੈਂ ਆਪਣੀਆਂ ਪਤੰਗਾਂ ਰਾਹੀਂ ਸਾਰੀ ਟੀਮ ਨੂੰ ਵਿਸ਼ੇਸ਼ ਸ਼ੁਭਕਾਮਨਾਵਾਂ, ਟੀਮ ਦੀ ਜਿੱਤ ਵਾਸਤੇ ਵਿਸ਼ੇਸ਼ ਸ਼ੁਭਕਾਮਨਾਵਾਂ ਦੇਣਾ। ਅੱਜ ਜਿਹੜਾ ਬੜਾ ਹੀ ਸਖਤ ਮੁਕਾਬਲਾ ਹੋਣ ਜਾ ਰਿਹਾ, ਜਿਵੇਂ IPL 25, Tata IPL 25 ਦਾ ਜਿਹੜਾ ਮੁਕਾਬਲਾ ਹੋ ਜਾ ਰਿਹਾ, ਫਾਈਨਲ ਮੁਕਾਬਲਾ ਅੱਜ Ahmedabad ਵਿੱਚ ਹੈ ਤੇ ਬੰਗਲੌਰ ਦਾ ਤੇ ਪੰਜਾਬ ਦਾ ਸਾਡੀ ਟੀਮ ਦਾ ਮੈਚ ਹੋਣ ਜਾ ਰਿਹਾ। ਉਹ 'ਚ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਜਿਹੜੀ ਪੰਜਾਬ ਦੀ ਟੀਮ ਹੈ ਇੱਥੇ ਤੱਕ ਇੰਨੀ ਮਿਹਨਤ ਕਰਕੇ ਪਹੁੰਚੀ ਹੈ ਤੇ ਅੱਜ ਉਹ ਫਾਈਨਲ ਵੀ ਖੇਡਣ ਜਾ ਰਹੀ ਹੈ। ਤੇ ਸਾਡੇ ਪੰਜਾਬ ਵਾਸੀਆਂ ਨੂੰ ਤੇ ਕ੍ਰਿਕਟ ਪ੍ਰੇਮੀਆਂ ਨੂੰ ਆਸ ਹੈ ਕਿ ਜਿਹੜਾ ਫਾਈਨਲ ਵੀ ਹੈ ਪੰਜਾਬ ਦੀ ਟੀਮ ਜਿੱਤ ਕੇ ਸਾਡੇ ਪੰਜਾਬ ਦੀ ਝੋਲੀ ਵਿੱਚ ਪਾਏਗੀ।
ਪਰ ਵਿਰਾਟ ਕੋਹਲੀ ਜ਼ਬਰਦਸਤ ਫਾਰਮ ਵਿੱਚ ਚੱਲ ਰਹੇ ਨੇ, ਕੀ ਕਹਿਣਾ?
ਜੀ, ਵਿਰਾਟ ਕੋਹਲੀ ਵੀ ਜਿਹੜੇ ਸਾਡੇ ਦੇਸ਼ ਦੇ ਖਿਡਾਰੀ ਨੇ, ਇਹਨਾਂ 'ਚ ਬਹੁਤ ਅੱਛੇ ਇਹਨਾਂ ਦੀ ਟੀਮ ਹੈਗੀ, ਬੰਗਲੌਰ ਦੀ ਟੀਮ ਬਹੁਤ ਅੱਛੀ ਹੈ, ਉਹਨਾਂ ਨੇ ਵੀ ਅੱਛਾ ਪ੍ਰਦਰਸ਼ਨ ਕੀਤਾ, ਪਰ ਸਭ ਤੋਂ ਵਧੀਆ ਪ੍ਰਦਰਸ਼ਨ ਜਿਹੜੀ ਸਾਡੀ ਪੰਜਾਬ 11 ਕਿੰਗ ਨੇ ਕੀਤਾ, ਪਰ ਉਹ ਜਿਹੜਾ ਲਗਾਤਾਰ ਮੁਕਾਬਲੇ ਜਿੱਤਦੇ ਆ ਰਹੇ। ਇਹ ਜਿਹੜੇ ਮੈਂ ਆਪਣੇ ਦੇਸ਼ ਦੇ ਝੰਡੇ ਲਗਾ ਕੇ ਦੋਵਾਂ ਪਤੰਗਾਂ ਤੇ, ਤਿੰਨਾਂ ਪਤੰਗਾਂ ਤੇ ਦੇਸ਼ ਦੇ ਝੰਡੇ ਲਗਾਏ ਨੇ, ਕਿਉਂਕਿ ਸਾਡੇ ਜਿਹੜਾ IPL ਹੈ ਬੜਾ ਅੱਛੇ ਇੰਟਰਨੈਸ਼ਨਲ ਪਲੇਅਰ ਜਿਹੜੇ ਖੇਡਣ ਆਉਂਦੇ ਨੇ ਤੇ ਸਾਰੇ ਅੱਛਾ ਪ੍ਰਦਰਸ਼ਨ ਕਰਦੇ ਨੇ, ਤੇ ਸਾਡੇ ਜਿਹੜਾ ਪੰਜਾਬ ਕੀ ਪੂਰਾ ਭਾਰਤ ਜਿਹੜਾ IPL ਨੂੰ ਬੜੇ ਸ਼ੌਂਕ ਨਾਲ ਵੇਖਦਾ ਕਿ ਜਿਹੜੀ ਚੈਂਪੀਅਨ ਟਰਾਫੀ ਹੁੰਦੀ ਹੈ, ਤੇ ਉਹ ਅੱਜ ਫਾਈਨਲ ਹੋ ਜਾ ਰਿਹਾ ਮਹਾ ਮੁਕਾਬਲਾ, ਤੇ ਸਾਨੂੰ ਆਸ ਹੈ ਕਿ ਅੱਜ ਪੰਜਾਬ ਜ਼ਰੂਰ ਜਿੱਤੇਗਾ।
ਦਿਲ ਦੀ ਧੜਕਣਾਂ ਕਿੰਨੀ ਕੁ ਤੇਜ਼ ਹੋ ਜਾਂਦੀਆਂ ਜਦੋਂ ਇਸ ਤਰ੍ਹਾਂ ਮਹਾ ਮੁਕਾਬਲਾ ਜਿਹੜਾ ਕਿ ਕਿਉਂਕਿ ਕਈ
ਦਾ ਮੁਕਾਬਲਾ ਬੜੀ ਦੇਰ ਬਾਅਦ ਜਿਹੜਾ ਪੰਜਾਬ ਦੀ ਝੋਲੀ ਵਿੱਚ ਆਉਣ ਜਾ ਰਿਹਾ, ਬੜੀ ਦੇਰ ਬਾਅਦ ਪੰਜਾਬ ਇੱਥੇ ਤੱਕ ਫਾਈਨਲ ਵਿੱਚ ਪਹੁੰਚੀ ਹੈ। ਸਾਨੂੰ ਬੜੀ ਖੁਸ਼ੀ ਹੈ। ਬੜੀ ਦੇਰ ਦੇ ਅਸੀਂ ਆਸ ਲਗਾਉਂਦੇ, ਜਦੋਂ ਵੀ ਕੋਈ IPL ਚੱਲਦਾ ਸੀਗਾ ਸਾਡਾ ਪੰਜਾਬ ਦੀ ਜਿਹੜੀ ਟੀਮ ਹੈ ਬਹੁਤ ਪਿੱਛੇ ਰਹਿ ਜਾਂਦੀ ਸੀ, ਪਰ ਐਤਕੀ ਪੰਜਾਬ ਦੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਤੇ ਬਹੁਤ ਅੱਛਾ ਪ੍ਰਦਰਸ਼ਨ ਕਰਕੇ ਫਾਈਨਲ ਦੇ ਵਿੱਚ ਪਹੁੰਚੀ ਹੈ। ਇਸ ਕਰਕੇ ਮੈਂ ਵਿਸ਼ੇਸ਼ ਪਤੰਗਾਂ ਬਣਾ ਕੇ ਸਭ ਤੋਂ ਪਹਿਲਾਂ ਆਪਣੇ ਪੰਜਾਬ ਦੀ ਜਿਹੜੀ ਟੀਮ ਹੈ, ਉਹਨੂੰ ਸਾਰਿਆਂ ਨੂੰ, ਸ਼੍ਰੇਯਸ ਅਈਅਰ ਨੂੰ ਤੇ ਜਿਹੜੇ ਆਪਣਾ ਸਾਡੇ ਪਲੇਅਰ ਮੇਨ ਹੈਗੇ ਨੇ, ਅਰਸ਼ਦੀਪ ਸਿੰਘ ਸਾਡੇ ਪੰਜਾਬ ਦੇ ਖਿਡਾਰੀ ਨੇ, ਮੈਂ ਉਹਨਾਂ ਦੇ ਚਿੱਤਰ ਲਗਾ ਕੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਕਿ ਅੱਜ ਬਹੁਤ ਅੱਛਾ ਪ੍ਰਦਰਸ਼ਨ ਕਰਨ। ਚੰਦ ਹੀ ਘੰਟੇ ਰਹਿ ਗਏ ਨੇ, ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਤੇ ਅਸੀਂ ਕਹਿੰਦੇ ਹਾਂ ਕਿ ਅੱਛਾ ਪ੍ਰਦਰਸ਼ਨ ਕਰਕੇ ਪਹਿਲਾਂ ਉਹਨਾਂ ਨੂੰ ਖਿਡਾਉਣ, ਉਹਨਾਂ ਨੂੰ ਛੇਤੀ ਘੱਟ ਸਕੋਰ ਤੋਂ ਤਾਂ ਛੇਤੀ ਉਹਨਾਂ ਨੂੰ ਉਤਾਰ ਦੇਣ ਤੇ ਆਪ ਅੱਛਾ ਪ੍ਰਦਰਸ਼ਨ ਕਰ, ਅੱਛੀ ਸਕੋਰ ਮਾਰ ਕੇ ਛੇਤੀ ਜਿਹੜੀ ਹੈ ਬਹੁਤ ਜਲਦੀ ਜਿਹੜਾ ਕੱਪ ਜਿਹੜਾ ਜਿੱਤ ਕੇ ਹਾਸਲ ਭਾਰਤ ਦੀ ਝੋਲੀ ਵਿੱਚ, ਸਾਡੇ ਪੰਜਾਬ ਦੀ ਝੋਲੀ ਚ ਪਾਉਣਗੇ ਜੀ।
ਅੱਛਾ, ਕਿੰਨਾ ਕੁ ਸਮਾਂ, ਕਿੰਨੀ ਕੁ ਮਿਹਨਤ ਲੱਗੀ ਹੈ ਜੀ ਇਹ ਪਤੰਗਾਂ ਦੇ ਪਿੱਛੇ? ਕਿਉਂਕਿ ਛੋਟੀ ਛੋਟੀ ਚੀਜ਼ਾਂ ਜਿਹੜੀਆਂ ਹੈਗੀਆਂ ਤੁਸੀਂ ਤਿਆਰ ਕੀਤੀਆਂ ਔਰ ਇਹ ਚੀਜ਼ਾਂ ਜਿਹੜੀਆਂ ਲੱਭਣ ਲੱਗਿਆਂ ਵੀ ਕਾਫੀ ਟਾਈਮ ਲੱਗ ਜਾਂਦਾ ਹੈ।
ਇਹ ਜੀ ਜਿਹੜੇ ਮੈਨੂੰ ਪ੍ਰਿੰਟ ਕਢਾਉਣੇ ਪੈਂਦੇ, ਮੈਨੂੰ ਘੱਟੋ ਘੱਟ ਇਹਦੇ 6 ਦਿਨ ਲੱਗ ਗਏ ਪਤੰਗਾਂ ਤਿਆਰ ਕਰਨ 'ਚ। ਤੇ ਪਰ ਮੈਂ ਵੇਖਦਾ ਪਿਆ ਸੀਗਾ ਕਿ ਸਾਡੀ ਪੰਜਾਬ ਦੀ ਟੀਮ ਕਿ ਕਿਹੜੀ ਕਿਹੜੀ ਫਾਈਨਲ ਦੇ ਵਿੱਚ ਆ ਰਹੀ ਹੈ। ਜਦੋਂ ਸਾਨੂੰ ਪਤਾ ਲੱਗਾ ਸਾਡੀ ਪੰਜਾਬ ਫਾਈਨਲ ਦੇ ਵਿੱਚ, ਸਾਨੂੰ ਪਹਿਲਾਂ ਹੀ ਆਸ ਸੀਗੀ ਕਿ ਸਾਡੀ ਜਿਹੜੀ ਫਾਈਨਲ ਪੰਜਾਬ ਜਿਹੜਾ ਸਾਡਾ ਫਾਈਨਲ ਖੇਡੇਗੀ। ਉਹਨਾਂ ਪਤੰਗ ਮੈਂ ਤਿਆਰ ਕਰ ਲਈ ਸੀ। ਉਹਨਾਂ ਨਾਲ ਜਿਹੜੀ ਆਰਸੀਬੀ ਬੰਗਲੌਰ ਹੈ, ਉਹਨਾਂ ਨੇ ਵੀ ਅੱਛਾ ਪ੍ਰਦਰਸ਼ਨ ਕੀਤਾ ਸੀਗਾ ਤੇ ਮੈਂ ਉਹਨਾਂ ਦੀ ਪਤੰਗ ਤਿਆਰ ਕੀਤੀ ਹੈ ਤੇ ਉਹਨਾਂ ਦੀਆਂ ਮੈਂ ਤਸਵੀਰਾਂ ਲਗਾ ਕੇ ਜਿਹੜੀ ਇਹਦੀਆਂ ਸ਼ੁਭਕਾਮਨਾਵਾਂ ਦਿੱਤੀਆਂ, ਪਰ ਪਹਿਲਾਂ ਜਿਹੜੀ ਸ਼ੁਭਕਾਮਨਾ ਮੈਂ ਆਪਣੇ ਪੰਜਾਬ ਦੀ ਟੀਮ ਨੂੰ ਦੇ ਰਿਹਾ ਜੀ।
ਬਿਲਕੁਲ, ਪੰਜਾਬ ਦੇ ਤੁਸੀਂ ਵਾਸੀ ਹੋ ਤੇ ਪੰਜਾਬ ਦੀ ਟੀਮ ਵਾਸਤੇ ਚੀਅਰ ਅਪ ਤੇ ਕਰਨਾ ਹੀ ਹੈ ਤੁਸੀਂ।
ਜੀ ਜੀ, ਦੇਸ਼ ਆਪਣਾ, ਦੇਸ਼ ਆਪਣਾ, ਸਾਨੂੰ ਉਹ ਵੀ ਆਪਣੀ ਟੀਮ ਹੈਗੀ ਹੈ, ਪਰ ਸਾਨੂੰ ਜ਼ਿਆਦਾ ਖੁਸ਼ੀ ਹੈਗੀ ਕਿ ਸਾਡਾ ਜਿਹੜਾ ਪੰਜਾਬ ਹੈ ਨਾ, ਇਹ ਵਿੱਚ ਫਾਈਨਲ ਦੇ ਵਿੱਚ ਆ ਤੇ ਅਸੀਂ ਪੰਜਾਬ ਕਰਕੇ ਅਹਿਮੀਅਤ ਜ਼ਿਆਦਾ ਰੱਖ ਰਹੇ ਹਾਂ ਤੇ ਸ਼ੁਭਕਾਮਨਾ ਆਪਣੇ ਪੰਜਾਬ ਨੂੰ ਦੇਵਾਂਗੇ ਤੇ ਸਾਡੀ ਪੰਜਾਬ ਪਹਿਲੀ ਵਾਰੀ ਜਿਹੜੀ ਜਿੱਤ ਕੇ ਆਈਪੀਐਲ ਦਾ ਕੱਪ ਹੈਗਾ, ਉਹ ਲਿਆ ਕੇ ਸਾਨੂੰ ਪੰਜਾਬ ਨੂੰ ਦੇਵੇਗੀ ਜੀ।
ਬਿਲਕੁਲ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਅਹਿਮਦਾਬਾਦ ਜਾ ਰਹੇ ਨੇ ਫਲਾਈਟ ਦੇ ਜ਼ਰੀਏ, ਉੱਥੇ ਲਾਈਵ ਮੈਚ ਵੇਖਣਗੇ। ਜਿਹੜੇ ਨਹੀਂ ਪਹੁੰਚ ਸਕਣਗੇ, ਉਹ ਇੱਥੇ ਟੀਵੀ ਦੇ ਜ਼ਰੀਏ ਜਿਹੜਾ ਲਾਈਵ ਮੈਚ ਦੇਖਣਗੇ, ਕਿਉਂਕਿ ਦਿਲ ਦੀਆਂ ਧੜਕਣਾਂ ਜਦੋਂ ਵੀ ਮਹਾ ਮੁਕਾਬਲਾ ਹੁੰਦਾ ਹੈ, ਉਦੋਂ ਤੇਜ਼ ਹੋ ਜਾਂਦੀਆਂ ਨੇ। ਤੇ ਅੱਜ ਵੀ ਇੱਕ ਮਹਾ ਮੁਕਾਬਲਾ ਹੈ ਪੰਜਾਬ ਦੀ ਟੀਮ ਤੇ ਆਰਸੀਬੀ ਦੀ ਟੀਮ ਦੇ ਵਿਚਾਲੇ। ਔਰ ਜਗਮੋਹਨ ਕਰੋਂਜੇ ਜਿਹੜੇ ਕਿ ਪਤੰਗ ਸਾਜ ਨੇ, ਨਾਲ ਕ੍ਰਿਕਟ ਪ੍ਰੇਮੀ ਵੀ ਨੇ, ਔਰ ਉਹਨਾਂ ਨੇ ਆਪਣੇ ਪੰਜਾਬ ਨੂੰ ਬੈਸਟ ਵਿਸ਼ਿਜ਼ ਦਿੱਤੀਆਂ ਨੇ ਤਾਂ ਜੋ ਜਿਹੜੀ ਇਹ ਆਈਪੀਐਲ ਦੀ ਫਾਈਨਲ ਮੈਚ ਦੀ ਟਰੋਫੀ ਹੈ, ਇਹ ਪੰਜਾਬ ਜਿੱਤ ਕੇ ਆਪਣੀ ਝੋਲੀ ਵਿੱਚ ਪਾਵੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar.